ਮੁਰਦਾਬਾਦ।
ਅਮਰਵੀਰ ਸੈਕਟਰੀ ਅਮਰਵੀਰ ਸੈਕਟਰੀ, ਤੇਰਾ ਬੇੜਾ ਹੀ ਗਰਕ।
ਮੁਰਦਾਬਾਦ। ਬੇੜਾ ਹੀ ਗਰਕ, ਬੇੜਾ ਹੀ ਗਰਕ।
ਅਮਰਵੀਰ ਸੈਕਟਰੀ, ਤੇਰਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੈਕਟਰੀ, ਤੇਰਾ ਕੱਖ ਨਾ ਰਹੇ।
ਤੇਰਾ ਕੱਖ ਨਾ ਰਹੇ, ਕੱਖ ਨਾ ਰਹੇ।
ਸੈਕਟਰੀ, ਤੇਰਾ ਕੱਖ ਨਾ ਰਹੇ।
ਕੱਖ ਨਾ ਰਹੇ, ਕੱਖ ਨਾ ਰਹੇ।
ਪੈਸੇ ਜਮ੍ਹਾਂ ਕਰਾ ਕੇ ਦੂਜਿਆਂ ਨੂੰ ਪੈਲੀ ਵਾਹੁਣ ਵਾਲਿਆ ਸੈਕਟਰੀ, ਤੇਰਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਅਮਰਵੀਰ ਸੈਕਟਰੀ, ਤੇਰਾ ਕੱਖ ਨਾ ਰਹੇ।
ਕੱਖ ਨਾ ਰਹੇ, ਕੱਖ ਨਾ ਰਹੇ।
ਚਲੋ ਜੀ।
ਆ ਵੀ ਪੰਚਾਇਤੀ ਜ਼ਮੀਨ ਆ, ਇਹ ਵੀ ਸਾਡੇ ਕੋਲ ਹੀ ਆ। ਇਹ ਵੇਖ ਲਓ, ਸਾਰੇ ਵੱਢ ਪਏ ਨੇ, ਨਹੀਂ ਵਾਹੇ। ਮੱਕੀ ਜਾਣ ਬੁੱਝ ਕੇ ਵਾਹੀ ਆ। ਇੱਧਰ ਵਾਲੀ ਜਿਹੜੀ ਤੁਹਾਡੇ ਮਗਰ ਮੱਕੀ ਵਾਲੇ ਖਲੋਤੀ ਆ, ਇਹ ਵੀ ਆ 5 ਕਨਾਲਾਂ ਮੱਕੀ ਆਪਣਾ ਪੰਚਾਇਤੀ ਜ਼ਮੀਨ ਦੇ ਵਿੱਚ ਹੀ ਆ, ਮੇਰੀ ਆ ਵੀ, ਮੈਂ ਬੀਜੀ ਆ। ਆਹ ਸਾਰੀ ਜ਼ਮੀਨ ਵੇਖ ਲਓ ਵਿਹਲੀ ਆ, ਜਾਣ ਬੁੱਝ ਕੇ ਸੈਕਟਰੀ ਨੇ ਮੱਕੀ ਵਾਹੀ ਆ। ਜੇ ਉਹ ਮੱਕੀ ਵਾਹੀ ਸੀ, ਜੇ ਉਹਦਾ ਕਬਜ਼ਾ ਦਵਾਇਆ ਸੀ ਤੇ ਇਹਦਾ ਕਬਜ਼ਾ ਦਵਾਉਂਦਾ, ਜਿਹੜੀ ਖਾਲੀ ਸੀ, ਖਾਲੀ ਦਾ ਕਬਜ਼ਾ ਦਵਾਉਂਦਾ, ਜੇ ਉਹਨਾਂ ਦਾ ਪਤਾ ਸੀ ਜਾਂ ਕੋਈ ਵੀ ਗੱਲ ਸੀ। ਜਦੋਂ ਮੈਂ ਬੋਲੀ ਨੂੰ ਚੈਲੰਜ ਕੀਤਾ ਆ ਤੇ ਮਤਲਬ ਨਹੀਂ ਬਣਦਾ ਸੈਕਟਰੀ ਦਾ, ਮੈਨੂੰ ਕੋਈ ਨੋਟਿਸ ਨਹੀਂ ਭੇਜਿਆ, ਨਾ ਮੈਨੂੰ ਮੱਕੀ ਬੀਜੀ ਦਾ ਨੋਟਿਸ ਭੇਜਿਆ, ਨਾ ਮੈਨੂੰ ਮੱਕੀ ਵੱਢਣ ਦਾ ਨੋਟਿਸ ਭੇਜਿਆ। ਕਮ ਸੇ ਕਮ ਕੋਈ ਨੋਟਿਸ ਤੇ ਆਉਣਾ ਚਾਹੀਦਾ ਸੀ। ਪਹਿਲਾਂ ਮੈਨੂੰ ਨੋਟਿਸ ਆਉਂਦਾ, ਫਿਰ ਮੈਂ ਨਾ ਵੱਢਦਾ, ਨਾ ਹੁੰਦਾ ਤੇ ਫਿਰ ਮੈਂ ਉਹ ਨੋਟਿਸ ਦਾ ਕੋਈ ਜਵਾਬ ਨਾ ਦਿੰਦਾ, ਫਿਰ ਇਹਦਾ ਸੈਕਟਰੀ ਦਾ ਫਰਜ਼ ਬਣਦਾ ਸੀ ਮੱਕੀ ਵਾਹੁਣ ਦਾ। ਆਹ ਵੇਖ ਲਓ, ਸਾਰੀ ਜ਼ਮੀਨ ਬਗੈਰ ਉਤਰੇ ਵਾਢੀ ਪਏ ਨੇ, ਇਹਨੇ ਬਿਲਕੁਲ ਨਹੀਂ ਕੀ ਵਾਹੀ। ਮੇਰੀ ਮੱਕੀ ਵਾਹਤੀ ਹੈ ਜਿਹੜੀ ਮੱਕੀ ਬੀਜੀ ਸੀ। ਆਹ ਮਗਰ ਮੱਕੀ ਜਿਹੜੀ, ਮਗਰ ਨੂੰ ਮਾਰਿਓ ਜੀ ਮਾੜਾ ਜਿਹਾ ਖਿਆਲ, ਆਹ ਮਗਰਲੇ ਬੰਨੇ ਵੇਖਿਓ ਜੀ, ਆਹ ਮੱਕੀ ਜਿਹੜੀ ਉਸੇ ਜ਼ਮੀਨ 'ਚ ਹੀ ਆ। ਇਹ ਬੀਡੀਓ ਸਾਹਿਬ ਨੇ ਫੋਨ ਕਰਕੇ, ਜਦੋਂ ਅਸੀਂ ਬੀਡੀਓ ਸਾਹਿਬ ਨੂੰ ਨੋਟ ਕਰਾਇਆ, ਬੀਡੀਓ ਸਾਹਿਬ ਨੇ ਫੋਨ ਕਰਕੇ ਤੇ ਰੁਕਵਾਈ ਆ। ਬੀਡੀਓ ਸਾਹਿਬ ਨੇ ਪੁਲਿਸ ਭੇਜ ਕੇ ਤੇ ਇਹਨੂੰ ਰੁਕਵਾਇਆ ਆ। ਪਹਿਲਾਂ ਇਹ ਸੈਕਟਰੀ ਨੇ, ਇਕੱਲੇ ਸੈਕਟਰੀ ਨੇ ਜਿਹੜੀ ਆ ਜ਼ਮੀਨ ਵਾਹੀ ਆ। ਬੀਡੀਓ ਸਾਹਿਬ ਨੂੰ ਜਦੋਂ ਅਸੀਂ ਦੱਸਿਆ ਵੀ ਮੈਂ ਗਿਆ ਸ਼ਹਿਰ ਤਰੀਕ ਭੁਗਤਣ ਵਾਸਤੇ, ਡੀਡੀਪੀਓ ਸਾਹਿਬ ਦੇ ਤਰੀਕ ਹੀ ਇਸੇ ਜ਼ਮੀਨ ਦੀ, ਅਸੀਂ ਬੋਲੀ ਨੂੰ ਰੱਦ ਕਰਾਉਣ ਵਾਸਤੇ ਅਪੀਲ ਪਾਈ ਸੀ ਡੀਡੀਪੀਓ ਸਾਹਿਬ ਦੇ। ਅਸੀਂ ਜਦੋਂ ਬੀਡੀਓ ਸਾਹਿਬ ਨੂੰ ਫੋਨ ਕੀਤਾ ਵੀ ਬੀਡੀਓ ਸਾਹਿਬ ਉਹਨੇ ਮੱਕੀ ਵਾਹੁਣ ਡਏ ਨੇ ਉੱਥੇ ਆਪਣਾ, ਬੀਡੀਓ ਸਾਹਿਬ ਨੇ ਉਸੇ ਵੇਲੇ ਫੋਨ ਕਰਕੇ ਪੁਲਿਸ ਨੂੰ ਤੇ ਬੀਡੀਓ ਸਾਹਿਬ ਨੇ ਮੱਕੀ ਵਾਹੁਣ ਤੋਂ ਰੁਕਵਾਈ ਆ। ਆਹ ਮੱਕੀ ਬਚ ਗਈ ਆ, ਆਹ ਨਹੀਂ ਵਗੀ। ਇਹ ਕਰਕੇ ਸੈਕਟਰੀ, ਇਹ ਸਾਰਾ ਕਸੂਰ ਸੈਕਟਰੀ ਦਾ, ਸੈਕਟਰੀ ਨੇ ਵਾਹੀ ਹੈ।
ਵਾਹੀ ਗਈ।
ਪਿੰਡ ਸਾਡਾ ਡੱਲੇਕੇ ਹੈ ਜੀ।
ਹਾਂਜੀ, ਕੀ ਨਾਂ ਆਪਣਾ?
ਰਣਜੀਤ ਸਿੰਘ ਜੀ।
ਤੇ ਕੀ ਮਸਲਾ ਜਿਹੜੀ ਪੈਲੀ ਵਾਹੀ?
ਮਸਲਾ ਇਹ ਆ ਵੀ ਇਹ ਪੈਲੀ ਮੇਰੇ ਤੋਂ 2-3 ਸਾਲ ਤੋਂ ਵਗਦੀ ਆਉਣ ਡਈ ਆ। ਮੈਂ ਹਰ ਸਾਲ ਬੋਲੀ ਤੇ ਲੈਣਾ ਜੀ।
ਹਾਂਜੀ।
ਹਰ ਸਾਲ ਮੈਂ ਪੈਸੇ ਜਿਹੜੇ ਨੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ, ਬੈਂਕ ਅਕਾਊਂਟ ਦੇ ਵਿੱਚ, ਪੰਚਾਇਤ ਖਾਤੇ ਦੇ ਵਿੱਚ। ਐਰਕਾਂ ਪੰਚਾਇਤ ਨਵੀਂ ਬਣੀ ਆ, ਅਕਾਲੀ ਪੰਚਾਇਤ ਬਣੀ ਆ। ਉਹਨਾਂ ਨੇ ਪਹਿਲਾਂ 13 ਤਰੀਕ ਨੂੰ ਬੋਲੀ ਹੋਈ ਸੀ, ਅੱਗੇ ਵੀ ਮਤਲਬ ਸਾਰਾ ਆਪਣਾ, ਸਾਰਾ ਮੈਂ ਪਹਿਲਾਂ ਵੀ 13 ਤਰੀਕ ਨੂੰ ਵੀ ਦੱਸਿਆ ਆ, 18 ਤਰੀਕ ਨੂੰ ਵੀ ਦੱਸਿਆ। 13 ਤਰੀਕ ਨੂੰ ਬੋਲੀ ਹੋਈ, 13 ਤਰੀਕ ਨੂੰ ਅਸੀਂ 10-10 ਹਜ਼ਾਰ ਰੁਪਈਆ ਜਮ੍ਹਾਂ ਕਰਾਈ ਸਿਕਿਉਰਿਟੀ, ਹੋਰ ਕਿਸੇ ਸਿਕਿਉਰਿਟੀ ਨਹੀਂ ਜਮ੍ਹਾਂ ਕਰਾਈ। ਅਸੀਂ ਉਦਣ ਇਸੇ ਜ਼ਮੀਨ ਦੀ ਪਿਛਲੀ ਵਾਰ 6,40,000 ਸੀ, ਐਰਕਾਂ ਅਸੀਂ 6,50,000 ਰੁਪਈਆ ਜਮ੍ਹਾਂ ਆਪਣਾ ਬੋਲੀ ਦਿੱਤੀ ਹੈ ਜੀ। ਪਰ ਉਦਣ ਸੈਕਟਰੀ ਸਾਹਿਬ ਉਹਨਾਂ ਦੇ ਨਾਲ ਰਲੇ ਮਿਲੇ ਰਲੇ ਸੀ, ਉਹਨਾਂ ਦੀ ਮਿਲੀ ਭੁਗਤ ਹੋਣ ਕਰਕੇ ਉਦਣ ਉਹਨਾਂ ਨੇ ਬੋਲੀ ਨਹੀਂ ਕੀਤੀ। ਉਦਣ ਇੱਕ ਸ਼ਰਾਬੀ ਬੰਦਾ ਸੀ ਜਿਹਨੇ ਅੱਜ ਗਰਲਾਲ ਸਿੰਘ ਨੇ ਵਾਹੀ ਆ, ਜਿਹਨੇ ਅੱਜ ਮਕਈ ਵਾਹੀ ਆ ਨਾ, ਉਹ ਬੰਦੇ ਨੇ ਰੌਲਾ ਪਾ ਦਿੱਤਾ। ਨਾ ਤੇ ਉਹਨੇ ਉਦਣ ਬੋਲੀ ਦਿੱਤੀ, ਨਾ ਉਹਨੇ ਉਦਣ ਸਿਕਿਉਰਿਟੀ ਜਮ੍ਹਾਂ ਕਰਾਈ ਤੇ ਸੈਕਟਰੀ ਸਾਹਿਬ ਉੱਠ ਕੇ ਭੱਜ ਗਏ ਜੀ, ਬੋਲੀ ਕੈਂਸਲ, ਬੋਲੀ ਕੈਂਸਲ। ਅਸੀਂ ਬੀਡੀਓ ਸਾਹਿਬ ਨੂੰ 17 ਤਰੀਕ ਨੂੰ ਫਿਰ ਇੱਕ ਐਪਲੀਕੇਸ਼ਨ ਦਿੱਤੀ ਆ, ਸਪੀਡ ਪੋਸਟ ਕੀਤੀ ਆ ਲਿਖ ਕੇ ਵੀ ਸਾਡੀ ਜਿਹੜੀ 13 ਤਰੀਕ ਵਾਲੀ ਬੋਲੀ ਆ 6,50,000 ਅਸੀਂ ਵੱਧ ਕੇ ਦਿੱਤੀ ਆ, ਕਿਸੇ ਉਧਰ ਬੋਲੀ ਨਹੀਂ ਦਿੱਤੀ, ਸਾਡੀ ਉਹ ਬੋਲੀ ਬਹਾਲ ਰੱਖੀ ਜਾਵੇ। ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਉਸ ਤੋਂ ਬਾਅਦ 18 ਤਰੀਕ ਨੂੰ ਫੇਰ ਇਹਨਾਂ ਨੇ ਬੋਲੀ ਰੱਖ ਲਈ ਆ। 18 ਤਰੀਕ ਨੂੰ ਸ਼ਾਮੀ ਸਾਡੀ ਗੱਲ ਹੋਈ ਹੈ, ਜਦੋਂ ਹਨੇਰੇ ਜੇ ਇਹਨਾਂ ਨੇ ਆਪਣਾ ਸਪੀਕਰ ਦੇ ਵਿੱਚ ਬੁਲਾਇਆ, ਬੋਲੀ 18 ਤਰੀਕ ਨੂੰ ਸਵੇਰੇ ਬੋਲੀ ਹੋਣੀ ਆ। ਉਸ ਦਿਨ ਅਸੀਂ ਕੀ ਕੀਤਾ ਕਿ ਸੈਕਟਰੀ ਸਾਹਿਬ ਨੂੰ ਗੁਰਸਾਹਿਬ ਸਿੰਘ ਨੇ ਫੋਨ ਲਾਇਆ, ਸਾਡੇ ਮੈਂਬਰ ਪੰਚਾਇਤ ਨੇ, ਵੀ ਤੁਸੀਂ ਸੈਕਟਰੀ ਸਾਹਿਬ ਬੋਲੀ ਰੱਖ ਲਈ ਆ, ਬੋਲੀ ਤੇ ਉਦੋਂ ਹੋਈ ਆ। ਤੇ ਉਹ ਕਹਿਣ ਲੱਗਾ ਤੁਸੀਂ BDO ਸਾਹਿਬ ਨੂੰ ਸਵੇਰੇ ਮਿਲ ਲਓ। ਮੈਂ ਕਿਹਾ ਵੀ ਹੁਣ ਹਲੇ ਅਸੀਂ ਕਿੱਦਾਂ ਮਿਲ ਲਈਏ? ਕਹਿੰਦਾ ਸਵੇਰੇ ਮਿਲ ਲਓ 9 ਵਜੇ। ਸਾਨੂੰ ਸਵੇਰੇ 9 ਵਜੇ BDO ਸਾਹਿਬ ਵੱਲ ਤੋਰ ਦਿੱਤਾ ਆ ਤੇ ਮਗਰੋਂ ਬੋਲੀ ਕਰਕੇ ਇੱਕ ਤਰਫਾ ਬੋਲੀ ਕਰਕੇ 6,49,000 ਦੇ ਵਿੱਚ ਇੱਕ ਜਿਹੜਾ ਰਕਬਾ ਆ 6,49,000 ਦੇ ਵਿੱਚ ਦੇ ਦਿੱਤਾ। ਜਿਹੜਾ ਇੱਕ ਰਕਬਾ 1,40,000 ਜਿਹਦੀ ਅਸੀਂ ਡਏ ਹਾਂ ਬੋਲੀ ਦੇਣ, ਉਹ 1,37,500 ਦੇ ਵਿੱਚ ਦੇ ਦਿੱਤਾ ਅਕਾਲੀ ਧਿਰ ਨੂੰ, ਅਕਾਲੀ ਪਾਰਟੀ ਨੂੰ, ਸਰਪੰਚ ਦੀ ਪਾਰਟੀ ਆ ਉਹ।
20 ਤਰੀਕ ਨੂੰ ਫਿਰ WhatsApp ਕੀਤਾ ਵਾ ਕੰਮ।
ਉਹ ਅਸੀਂ ਫਿਰ ਅਸੀਂ ਜਾ ਕੇ BDO ਸਾਹਿਬ ਨੂੰ ਉਸੇ ਜਾ ਕੇ ਅਸੀਂ ਧਰਨਾ ਲਾਤਾ ਆਪਣਾ ਬਲਾਕ ਦੇ ਵਿੱਚ। BDO ਸਾਹਿਬ ਨੂੰ ਕਿਹਾ ਵੀ BDO ਸਾਹਿਬ ਆਹ ਕੀ ਕੀਤਾ, ਫਿਰ ਬੋਲੀ ਕਰਾਤੀ। BDO ਸਾਹਿਬ ਨੇ ਸਾਨੂੰ ਕਿਹਾ ਵੀ ਜਾ ਕੇ ਨਾ ਤੁਸੀਂ ਬੋਲੀ ਦਿਓ। ਅਸੀਂ ਬੋਲੀ ਦੇਣ ਵਾਸਤੇ ਆਏ ਆ ਤੇ ਸੈਕਟਰੀ ਸਾਹਿਬ ਉੱਠ ਕੇ ਭੱਜ ਕੇ ਕਹਿੰਦੇ ਜੀ ਨਹੀਂ, ਅਸੀਂ ਬੋਲੀ ਕਰ ਦਿੱਤੀ ਆ, ਹੁਣ ਨਹੀਂ ਬੋਲੀ ਹੋਣੀ, ਪੰਚਾਇਤ ਨਾਲ ਗੱਲ ਕਰੋ। ਮੈਂ ਪੰਚਾਇਤ ਹੈਗੀ ਇੱਥੇ ਕਿਹੜੀ ਆ? ਅਸੀਂ ਫਿਰ ਮੁੜ ਕੇ ਜਾ ਕੇ ਤੇ ਬਲਾਕ ਦੇ ਵਿੱਚ ਧਰਨਾ ਲਾ ਦਿੱਤਾ। ਬਲਾਕ 'ਚ ਧਰਨਾ ਲਾ ਕੇ BDO ਸਾਹਿਬ ਨੂੰ ਆਹ ਵੇਖੋ, ਅਸੀਂ ਬਕਾਇਦਾ ਆਹ BDO ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਆ। ਇਹ BDO ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਆ, BDO ਸਾਹਿਬ ਨੇ ਮਾਰਕ ਕਰਕੇ ਤੇ DDPO ਸਾਹਿਬ ਨੂੰ ਭੇਜਤੀ ਆ। ਮੁੜ ਕੇ ਸਾਨੂੰ ਆਪਣਾ BDO ਸਾਹਿਬ ਕਹਿਣ ਲੱਗੇ ਵੀ ਤੁਸੀਂ 20% ਜਮ੍ਹਾਂ ਕਰਾ ਦਿਓ ਤੇ ਬੋਲੀ ਕੈਂਸਲ ਕਰਕੇ ਤੇ ਬੋਲੀ ਦੁਬਾਰਾ ਕਰਾ ਦਿੰਦੇ ਆ। ਅਸੀਂ 20% ਜਮ੍ਹਾਂ ਕਰਾ ਦਿੱਤਾ, 1,60,000 ਸਾਨੂੰ BDO ਸਾਹਿਬ ਨੇ ਅਕਾਊਂਟ ਨੰਬਰ ਕਿਹਾ ਵੀ ਜਾ ਕੇ ਲੈ ਲਓ। ਸੈਕਟਰੀ ਸਾਹਿਬ ਨੇ ਅਕਾਊਂਟ ਨੰਬਰ ਜਿਹੜਾ ਗੁਰਸਾਹਿਬ ਸਿੰਘ ਦੇ WhatsApp ਤੇ ਕੀਤਾ ਆ ਵੀ ਇਹ ਅਕਾਊਂਟ ਦੇ ਵਿੱਚ ਤੁਸੀਂ 20% ਜਮ੍ਹਾਂ ਕਰਾ ਦਿਓ। ਅਸੀਂ 20% ਜਮ੍ਹਾਂ ਕਰਾ ਦਿੱਤਾ ਆ। 20% ਜਮ੍ਹਾਂ ਕਰਾਉਣ ਤੋਂ ਬਾਅਦ ਅਸੀਂ 23 ਤਰੀਕ ਨੂੰ ਕਹਿੰਦੇ ਵੀ DDPO ਸਾਹਿਬ ਦੀ ਮਨਜ਼ੂਰੀ ਲੈਣੀ ਪੈਣੀ ਆ। ਅਸੀਂ DDPO ਸਾਹਿਬ ਦੇ ਜਾ ਕੇ ਮਤਲਬ ਕੇਸ ਪਾਤਾ, ਉਹਨਾਂ ਨੂੰ ਦੱਸਤਾ ਵੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਪਹਿਲਾਂ ਵੀ ਜ਼ਮੀਨ ਵਾਹੁੰਦੇ ਹਾਂ, ਪਹਿਲਾਂ ਵੀ ਅਸੀਂ 10,000 ਰੁਪਈਆ ਵਾਧਾ ਦੇ ਕੇ ਲੈਂਦੇ ਰਹੇ ਹਾਂ, ਕੋਈ ਬੋਲੀ ਨਹੀਂ ਦਿੰਦਾ ਤੇ ਸਾਡਾ ਨਾੜ ਸੜ ਗਿਆ ਸੀ। ਅਸੀਂ ਦੁਬਾਰਾ ਉੱਥੇ ਮੱਕੀ ਬੀਜਤੀ ਸੀ ਵੀ ਗਾਂਹ ਫੇਰ ਕਿਸੇ ਨਹੀਂ ਲੈਣੀ, ਅਸੀਂ ਲੈਣੀ। ਅਸੀਂ ਫੇਰ ਗਾਂਹ 10,000 ਵੱਧ ਦੇ ਕੇ ਮਤਲਬ ਬੋਲੀ ਦੇ ਅਸੀਂ ਬੋਲੀ ਰੱਖਣ ਡਏ ਪੈਲੀ। ਜਾਣ ਬੁੱਝ ਕੇ ਇਹਨਾਂ ਨੇ ਅੱਜ ਸਾਡੀ ਮਕਈ ਵਾਹਤੀ ਆ ਤੇ ਮਕਈ ਸੈਕਟਰੀ ਨੇ ਵਾਹੀ ਆ। ਹੁਣ ਇਹਦੇ ਚ BDPO ਸਾਹਿਬ ਤਾਂ ਕਹਿੰਦੀ ਵੀ ਮੇਰਾ ਤਾਂ ਕੋਈ ਕਸੂਰ ਨਹੀਂਗਾ, ਮੈਨੂੰ ਪਤਾ ਹੀ ਨਹੀਂਗਾ। ਪਰ ਸੈਕਟਰੀ ਸਾਹਿਬ ਕਹਿੰਦੇ ਨੇ ਵੀ ਮੈਂ ਪਟੇ ਦੇ ਅਮਰਵੀਰ ਸਿੰਘ ਸੈਕਟਰੀ ਸਾਹਿਬ ਕਹਿੰਦੇ ਨੇ ਵੀ ਮੈਂ ਪਟਾ ਆ ਜਿਹੜਾ ਪਟਾ ਮਤਲਬ 18 ਤਰੀਕ ਨੂੰ ਮਤਲਬ ਹੋਇਆ ਨਾ, 18 ਤਰੀਕ ਨੂੰ ਬੋਲੀ ਹੋਈ, ਮੈਂ ਉਹਦੇ ਵੇਸ ਤੇ ਵਾਹੀ ਆ ਮਕਈ। ਸੈਕਟਰੀ ਸਾਹਿਬ ਇਸ ਤਰ੍ਹਾਂ ਕਹਿਣ ਡਏ ਨੇ। ਚਲੋ ਜੇ ਮਤਲਬ ਮੰਨ ਲਓ ਪਟਾ ਹੋਇਆ, ਅਸੀਂ ਪੈਸੇ ਜਮ੍ਹਾਂ ਕਰਾਏ ਨੇ, ਦੁਬਾਰਾ ਬੋਲੀ ਨੂੰ ਚੈਲੰਜ ਕੀਤਾ ਆ, ਜੇ ਨਹੀਂ ਵੀ ਹਲੇ ਹੋਈ ਤੇ ਫਰਜ਼ ਨਹੀਂ ਬਣਦਾ ਮਤਲਬ ਸੈਕਟਰੀ ਸਾਹਿਬ ਦਾ ਜਾਂ BDO ਸਾਹਿਬ ਦਾ, ਬਲਾਕ ਦਾ ਫਰਜ਼ ਨਹੀਂ ਬਣਦਾ ਕਿ ਸਾਨੂੰ ਨੋਟਿਸ ਭੇਜਣ ਵੀ ਆਪਣੀ ਮੱਕੀ ਵੱਢ ਲਓ। ਮੱਕੀ ਵਾਹੁਣ ਦਾ ਕੀ ਮਤਲਬ ਹੋਇਆ? ਮੱਕੀ ਵਾਹੁਣ ਦਾ ਕੀ ਮਤਲਬ ਹੋਇਆ? ਬੀਜੀ ਫਸਲ ਜਿਹੜੀ ਘੱਟੋ ਘੱਟ ਵੀ ਆ ਵੇਖੋ, ਇਹਨੂੰ ਖਿਆਲ ਮਾਰੋ, ਘੱਟੋ ਘੱਟ 5-5 6-6 ਫੁੱਟ ਮੱਕੀ ਆ, 11 ਕਿੱਲੇ ਮੱਕੀ, 11 ਕਿੱਲੇ ਮੱਕੀ ਵਾਹਤੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨਾ ਨੁਕਸਾਨ ਹੋਇਆ ਤੁਹਾਡਾ?
ਇਹ ਘੱਟੋ ਘੱਟ ਵੀ ਇਹ ਤੇ ਸਾਡਾ ਨੁਕਸਾਨ ਜਿਹੜਾ ਤੁਸੀਂ ਲਾ ਲਓ ਵੀ ਇੱਕ ਕੁੜੀ 11 ਲੱਖ ਰੁਪਏ ਦਾ ਨੁਕਸਾਨ ਆ ਸਾਡਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਇਹ ਤੇ BDO ਤੇ ਜਿਹੜੇ ਸਾਡੇ ਪਿੰਡ ਵਾਲੇ ਜਿਨ੍ਹਾਂ ਨੇ ਮੱਕੀ ਵਾਹੀ ਆ, ਜਿਹੜੇ ਨਾਲ ਆਏ ਨੇ ਮਤਲਬ ਹਥਿਆਰ ਲੈ ਕੇ, ਤਿੰਨ ਚਾਰ ਟਰੈਕਟਰ ਲੈ ਕੇ ਆ ਮੱਕੀ ਵਾਹੀ ਆ। ਮੈਂ ਰੇ BDO ਸਾਹਿਬ ਦੇ, ਆਪਣਾ DDPO ਸਾਹਿਬ ਦੇ ਅੱਜ ਤਰੀਕ ਸੀ ਤੇ ਤਰੀਕ ਭੁਗਤਣ ਗਿਆ ਉੱਥੇ ਅੰਮ੍ਰਿਤਸਰ। ਇਹਨਾਂ ਨੇ ਮਗਰੋਂ ਮੇਰੇ ਜਾਣ ਦਾ ਫਾਇਦਾ ਉਠਾ ਕੇ ਤੇ ਮਗਰੋਂ ਇਹਨਾਂ ਨੇ ਸਾਰੀ ਮੱਕੀ ਵਾਹਤੀ ਆ। ਅਸੀਂ ਮੰਗ ਕਰਦੇ ਆ ਵੀ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਬੋਲੀ ਦੁਬਾਰਾ ਕਰਾਈ ਜਾਵੇ। ਜਦੋਂ ਅਸੀਂ ਵੱਧ ਕੇ ਬੋਲੀ ਦੇਣ ਡਏ ਆ ਤੇ ਫਿਰ ਦੁਬਾਰਾ ਬੋਲੀ ਨਾ ਕਰਾਉਣ ਦਾ ਕੀ ਮਤਲਬ ਹੋਇਆ? ਉਦਣ
ਜੇ ਨਾ ਬੋਲੀ ਕਰਾਈ ਗਈ ਤੇ ਕੀ ਹੋਊਗਾ ਅਗਲਾ ਸੰਘਰਸ਼?
ਅਗਲਾ ਸੰਘਰਸ਼ ਫਿਰ ਸਹੀ DDPO ਤੱਕ ਤੇ ਚਲੇ ਗਏ ਆ ਜੀ, ਜੋ ਸਾਡਾ ਮਤਲਬ ਪ੍ਰੋਸੈਸ ਸੀ ਕਾਨੂੰਨਨ ਤੌਰ ਤੇ। ਲੜਾਈ ਵਾਲੇ ਬੰਨੇ ਤੇ ਅਸੀਂ ਗਏ ਨਹੀਂ, ਨਾ ਅਸੀਂ ਜਾਣਾ ਹੀ ਆ। ਸਾਡਾ ਅਸੀਂ DDPO ਸਾਹਿਬ ਤੱਕ ਚਲੇ ਗਏ ਆ ਜੀ। ਉਸ ਤੋਂ ਬਾਅਦ ਫਿਰ ਹਾਈ ਕੋਰਟ ਜਾਵਾਂਗੇ ਜੀ। ਉਸ ਤੋਂ ਅਗਲਾ ਪ੍ਰੋਸੈਸ ਸਾਡਾ ਹਾਈ ਕੋਰਟ ਹੋਊਗਾ। ਅਸੀਂ ਵਿੱਚੇ ਪੁਲਿਸ ਨੂੰ ਪਾਰਟੀ ਬਣਾਵਾਂਗੇ, ਜਿਹੜਾ ਪੁਲਿਸ ਨੇ ਵਾਹੀ ਆ, ਪੁਲਿਸਾਂ ਕੋਲ ਖਲੋ ਕੇ ਵਾਹੀ ਆ ਪੁਲਿਸ ਨੇ, ਪਿੱਛੇ ਪੁਲਿਸ ਖਲੋਤੀ ਰਹੀ ਆ ਤੇ ਅੱਗੇ ਇਹਨਾਂ ਨੂੰ ਘੱਲ ਦਿੱਤਾ। ਘੱਟੋ ਘੱਟ ਵੀ 30-35 ਬੰਦੇ ਹਥਿਆਰਾਂ ਸਮੇਤ ਤਿੰਨ ਚਾਰ ਟਰੈਕਟਰ ਲੈ ਕੇ, ਲਾਮੋ ਟਰੈਕਟਰ ਆਏ ਨੇ ਤੇ ਆਣ ਕੇ ਤੇ ਸਾਰੀ ਮੱਕੀ ਵਾਹ ਦਿੱਤੀ ਹੈ।
ਪਿੰਡ ਡੱਲੇਕੇ ਜੀ, ਗ੍ਰਾਮ ਪੰਚਾਇਤ ਡੱਲੇਕੇ।
ਤੇ ਕੀ ਮਸਲਾ ਜਿਹੜਾ ਇੱਕ ਤੁਹਾਡਾ ਨਾ ਦੋਸ਼ ਲੱਗੇ ਗਏ ਨੇ ਵੀ ਸਾਡੀ ਜਿਹੜੀ ਰਣਜੀਤ ਸਿੰਘ ਵੱਲੋਂ ਵੀ ਸਾਡੀ ਪੈਲੀ ਜਿਹੜੀ ਇਹ ਬੀਜੀ ਸੀਗੀ, ਪੰਚਾਇਤੀ ਬੋਲੀ ਸਾਡੇ ਨਾ ਹੋਈ, ਉਹ ਬੋਲੀ ਵੀ ਰੁਕਵਾ ਦਿੱਤੀ ਗਈ ਆ ਤੇ ਸਾਡਾ ਅੱਜ ਮਕਈ ਵਾਹੀ ਗਈ ਆ ਜੀ ਇਹਨਾਂ ਸਰਪੰਚ ਵੱਲੋਂ।
ਹਾਂਜੀ ਜੀ, ਸਾਡੇ ਜੀ ਗੱਲ ਇੱਦਾਂ ਵੀ 13 ਤਰੀਕ ਨੂੰ ਬੋਲੀ ਹੋਈ, ਉਹਦੇ ਵਿੱਚ ਇਹਨੇ ਗਾਲ ਮੰਦਾ ਕੀਤਾ ਆਣ ਕੇ ਜਿਹੜੇ ਬੋਲੀ ਦਿੰਦੇ ਸੀ, ਅਤੇ ਉਹਦੇ 'ਚ ਮੁੜ ਕੇ ਪੋਸਟਪੋਨ ਹੋਈ ਆ, ਫਿਰ 18 ਤਰੀਕ ਨੂੰ ਰੱਖੀ ਗਈ ਜੀ, ਬਕਾਇਦਾ ਪੁਲਿਸ ਪ੍ਰਸ਼ਾਸਨ ਲਾ ਕੇ। ਅਤੇ ਇਹਨੇ ਫਿਰ ਇਹ ਆਇਆ ਨਹੀਂ ਉੱਥੇ, ਉਡੀਕਦੇ ਰਹੇ। 10:30 ਤੋਂ 11 ਵਜੇ ਦਾ ਟਾਈਮ ਸੀ ਅਤੇ 11:30 ਵਜੇ ਤੋਂ 11:45 ਵਜੇ ਬੋਲੀ ਹੋਈ ਹੈ। ਪੂਰੀ ਪੁਲਿਸ ਪ੍ਰਸ਼ਾਸਨ ਸਭ ਵੀਡੀਓਗ੍ਰਾਫੀ ਨਾਲ ਹੋਈ ਹੈ, ਕੋਈ ਹੇਰਾਫੇਰੀ ਨਹੀਂ ਵਿੱਚ। ਇਹ ਜਾਣ ਕੇ ਜਿਹੜੇ ਬੰਦੇ ਬੋਲੀ ਦਿੰਦੇ ਉੱਤੇ ਵੀ ਦਬਾਅ ਬਣਾਉਂਦਾ, ਠੀਕ ਹੈ ਜੀ। ਬਾਕੀ ਜੋ ਇਹਨੂੰ ਅਸੀਂ ਨੋਟਿਸ ਵੀ ਕੱਢੇ ਆ ਕਿ ਪੈਲੀ ਵਿਹਲੀ ਕਰਨ ਵਾਸਤੇ, ਇਹਨੇ ਨਹੀਂ ਵਿਹਲੀ ਕੀਤੀ।
ਅੱਜ ਜਦੋਂ ਤੁਸੀਂ ਪੈਲੀ ਵਾਹੀ ਗਈ ਆ ਤੇ ਮਕਈ ਇਹਨਾਂ ਦੀ ਵਾਹੀ ਗਈ, ਉਦੋਂ ਕੋਈ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਸੀ ਉਸ ਟਾਈਮ ਦੇ ਉੱਪਰ?
ਨਹੀਂ, ਪ੍ਰਸ਼ਾਸਨ ਤਾਂ ਉੱਥੇ ਕੋਈ ਨਹੀਂ ਹੈਗਾ।
ਹਾਂਜੀ,
ਹਾਂਜੀ,
ਇਹ ਜਿਹੜੀ ਪੈਲੀ ਇਹ ਕਿਹਨਾਂ ਵੱਲੋਂ ਵਾਹੀ ਗਈ ਅੱਜ?
ਇਹ ਗੁਰਲਾਲ ਸਿੰਘ ਵੱਲੋਂ ਆਈ ਗਈ ਹੈ ਜੀ, ਉਹਨੂੰ ਆਪਾਂ ਪੈਲੀ ਠੇਕੇ 'ਤੇ ਦਿੱਤੀ ਹੈ, ਪੰਚਾਇਤ ਨੇ ਪੈਲੀ ਠੇਕੇ ਦਿੱਤੀ ਉਹਨੂੰ।
ਕਿੰਨਾ ਥਾਂ ਹੈ
ਇਹ 15.5 ਕਿੱਲੇ ਥਾਂ ਜੀ।
ਇਹ? ਗੁਰਲਾਲ ਸਿੰਘ ਨੂੰ ਕੋਈ ਆਰਡਰ ਹੋਏ ਸੀ, ਮਤਲਬ ਕਿ ਇਹ ਵਾਹ ਸਕਦਾ ਸੀ ਕਿ ਤੁਹਾਡੇ ਵੱਲੋਂ?
ਨਹੀਂ, ਜਦੋਂ ਆਪਾਂ ਨੂੰ ਪੈਸੇ ਤਾਰੇ, ਆਪਾਂ ਰਸੀਦਾਂ ਸਾਡੇ ਕੋਲ ਨੇ।
ਕਿੰਨਾ ਥਾਂ ਤੇ ਕਿੰਨੀ ਪੈਲੀ ਆ, ਕਿੰਨੇ ਪੈਸੇ ਤਾਰੇ ਗਏ?
ਇਹ 15.5 ਕਿੱਲੇ ਥਾਂ ਮੈਂ 6,49,000 ਰੁਪਏ ਤਾਰਿਆ ਜੀ।
ਗੁਰਲਾਲ ਸਿੰਘ ਜੀ, ਪਿੰਡ ਡੱਲੇਕੇ।
ਇਹ ਕੀ ਪਤਾ ਅੱਜ ਜਿਹੜਾ ਰਣਜੀਤ ਸਿੰਘ ਦੇ ਦੋਸ਼ ਲਾਏ ਨੇ ਵੀ ਮੈਂ ਪੰਚਾਇਤੀ ਪੈਲੀ ਦੇ ਵਿੱਚ ਮੱਕੀ ਬੀਜੀ ਸੀ 15 ਕੁ ਕਿੱਲੇ ਥਾਂ 'ਚੋਂ, ਅੱਜ ਮੇਰਾ ਵਾਹ ਦਿੱਤਾ ਗਿਆ।
ਇਹ ਭਾਜੀ ਇਸ ਤਰ੍ਹਾਂ ਜੋ ਪਹਿਲੋਂ ਬੋਲੀ ਹੋਈ ਸੀ 13 ਤਰੀਕ ਨੂੰ, ਉਸ ਦਿਨ ਇਹਨੇ ਸਾਰਾ ਪਿੰਡ ਮੌਜੂਦ ਸੀ ਬੋਲੀ ਦੇ ਟਾਈਮ। ਜਦ ਬੋਲੀ ਸਟਾਰਟ ਹੋਈ, ਇਹਨੇ ਉੱਥੇ ਗਾਲੀ ਗਲੋਚ ਕਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ 18 ਤਰੀਕ ਨੂੰ ਹੋਈ ਬੋਲੀ। ਬੋਲੀ ਇਹਨੂੰ 10:30 ਵਜੇ ਤੋਂ ਲੈ ਕੇ 11:30 ਵਜੇ ਤੱਕ ਪਿੰਡ ਦੇ ਵਿੱਚ ਲੌਸਮੈਂਟ ਬਾਬਾ ਜੀ ਉਹਨਾਂ ਨੇ 17 ਤਰੀਕ ਨੂੰ ਸ਼ਾਮ ਨੂੰ ਕੀਤੀ, 18 ਨੂੰ ਵੀ ਕੀਤੀ ਆ। ਇਹ ਬੋਲੀ ਦੇ ਵਿੱਚ ਇਨਸਾਨ ਨਹੀਂ ਆਇਆ, ਹੋਰ ਵੀ ਪਿੰਡ ਦੇ ਵਿੱਚ ਮੌਜੂਦ ਸਨ ਲੋਕ ਜਿਨ੍ਹਾਂ ਨੇ ਵਿੱਚ ਬੋਲੀ ਦਿੱਤੀ ਆ। ਮੈਂ ਬੋਲੀ ਦੇ ਕੇ ਪੈਲੀ 6,49,000 ਨੂੰ ਲਈ ਜੇ। ਤੇ ਫਿਰ ਪੰਚਾਇਤ ਨੇ ਨਾਲ ਜਾ ਕੇ ਮੌਕੇ ਤੇ ਅੱਜ ਪੈਲੀ ਮੈਨੂੰ ਵਾਹੀ ਆ।
ਕੋਈ ਨੋਟਿਸ ਕੱਢੇ ਗਏ ਇਹਦੇ ਤੁਹਾਡੇ ਵੱਲੋਂ?
ਹਾਂ, ਨੋਟਿਸ ਕੱਢੇ ਗਏ ਸਾਨੂੰ।
ਹਾਂਜੀ।
ਪੰਚਾਇਤੀ ਜ਼ਮੀਨ ਆ, ਤੁਸੀਂ ਮਤਲਬ ਜਿਵੇਂ ਦੂਜੀ ਧਿਰ ਨੇ ਸਟੇ ਮਤਲਬ ਕੀਤਾ ਵਾ ਤੇ ਉਹ ਦੁਬਾਰਾ
ਹਾਂਜੀ,
ਇੱਕ ਤਰਫਾ ਬੋਲੀ ਕਰਾਤੀ ਹੈ ਜੀ।
ਬੋਲੀ ਵਾਸਤੇ।
ਨਹੀਂ ਜੀ, ਐਸੀ ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਬਕਾਇਦਾ ਜਿਹੜੇ ਮਹਿਕਮੇ ਦੇ ਸਾਡੇ ਰੂਲ ਆ ਉਹਨਾਂ ਨੂੰ ਫੋਲੋ ਕਰੀਦਾ ਵਾ। ਉਹਦੇ ਹਿਸਾਬ ਦੇ ਨਾਲ ਜੋ ਵੀ ਸਾਡਾ ਜਿਹੜਾ ਪੰਚਾਇਤ ਸਮਿਤੀ ਵੱਲੋਂ ਪੰਚਾਇਤ ਦੀਆਂ ਬੋਲੀਆਂ ਸੰਬੰਧੀ ਇਸ਼ਤਿਹਾਰ ਛਪਾਇਆ ਜਾਂਦਾ, ਉਹਦੇ ਮੁਤਾਬਕ ਜੋ ਵੀ ਸ਼ਰਤਾਂ ਹੁੰਦੀਆਂ ਅਸੀਂ ਉਹ ਪਿੰਡਾਂ ਦੇ ਵਿੱਚ ਲਾਗੂ ਕਰਦੇ ਹਾਂ। ਉਹਦੇ ਆਧਾਰ 'ਤੇ ਅਸੀਂ ਬੋਲੀ ਕਰਵਾਉਂਦੇ ਹਾਂ। ਇਸੇ ਤਰ੍ਹਾਂ ਹੀ ਗ੍ਰਾਮ ਪੰਚਾਇਤ ਡੱਲੇਕੇ ਦੀ ਬੋਲੀ ਜਿਹੜੀ ਉਹ 13 ਤਰੀਕ ਨੂੰ ਰੱਖੀ ਗਈ ਸੀ, ਪਰ ਉਹ ਜਿਹੜੇ ਬੋਲੀਕਾਰ ਨੇ ਪਹਿਲੇ ਪੁਰਾਣੇ ਜਿਨ੍ਹਾਂ ਪੱਟੇ 'ਤੇ ਜ਼ਮੀਨ ਲਈ ਸੀ, ਉਹਨਾਂ ਪਹਿਲਾਂ ਤੋਂ ਹੀ ਉਸ ਪੈਲੀ ਦੇ ਵਿੱਚ ਯਾਨੀ ਕਿ ਮੱਕੀ ਬੀਜ ਕੇ ਅਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਅਤੇ ਜਦ ਕਿ ਉਹਨਾਂ ਨੂੰ ਕਣਕ ਤੋਂ ਬਾਅਦ ਉਹ ਪੈਲੀ 'ਚ ਕੋਈ ਫਸਲ ਨਹੀਂ ਬੀਜਣੀ ਚਾਹੀਦੀ। ਅਤੇ ਇਸ ਕਰਕੇ ਉਹਨਾਂ ਨੇ ਮੌਕੇ 'ਤੇ ਜਦੋਂ ਅਸੀਂ ਬੋਲੀ ਕਰਾਈ ਆ ਮਹਿਕਮੇ ਦੇ ਨਿਯਮਾਂ ਦੇ ਅਨੁਸਾਰ, ਅਤੇ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਸਾਡੀ ਬੋਲੀ ਜਿਹੜੀ ਆ ਉਹ ਸਾਡੇ ਕੋਲ ਜ਼ਮੀਨ ਰਵੇ, ਹੋਰ ਕੋਈ ਇਹਦੀ ਬੋਲੀ ਨਾ ਦੇਵੇ। ਉਹ ਤੋਂ ਬਾਅਦ ਬੋਲੀ ਕੈਂਸਲ ਹੋਣ ਤੋਂ ਬਾਅਦ ਮੁੜ ਕੇ ਫੇਰ ਦੁਬਾਰਾ ਅਸੀਂ ਗ੍ਰਾਮ ਪੰਚਾਇਤ ਦੀ ਸਲਾਹ ਨਾਲ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਤੇ ਸਰਕਾਰੀ ਨਿਯਮਾਂ ਦੇ ਅਨੁਸਾਰ 18 ਤਰੀਕ ਨੂੰ ਬੋਲੀ ਕਰਵਾਈ ਗਈ ਆ, ਜਿਹੜੀ ਬਿਲਕੁਲ ਨਿਯਮਾਂ ਅਨੁਸਾਰ ਹੋਈ ਆ। ਉਹ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਇਹਨਾਂ ਨੂੰ ਵੀ ਬਕਾਇਦਾ ਸਮਾਂ ਦਿੱਤਾ ਗਿਆ ਵਾ, ਪਰ ਇਹ ਜਾਣ ਬੁੱਝ ਕੇ ਬੋਲੀ ਵਿੱਚ ਹਾਜ਼ਰ ਨਹੀਂ ਹੋਏ।
ਜਿਵੇਂ ਅੱਜ ਕਹਿ ਰਹੇ ਕਿ ਉਹ ਮਤਲਬ ਜਿਹੜੀ ਉਹ ਕਰਾਈ ਕਰਾਈ ਉਹਦੀ
ਮਕਈ ਉਹਨਾਂ ਦੀ ਬੀਜੀ ਦੀ ਉਹ ਵਾਹੀ ਵਾਹ ਦਿੱਤੀ ਹੈ ਤੇ
ਨਹੀਂ, ਉਹ ਕੋਈ ਉਹਦੇ ਵਿੱਚ ਸਾਡਾ ਨਾਲ ਇਸ਼ੂ ਨਹੀਂ। ਉਹ ਗ੍ਰਾਮ ਪੰਚਾਇਤ ਨੇ ਅੱਗੇ ਉਹ ਕਬਜ਼ਾ ਦੇਣਾ ਨਵੇਂ ਪੱਟੇਦਾਰਾਂ ਨੂੰ, ਉਹਦੇ ਵਾਸਤੇ ਉਹ ਗ੍ਰਾਮ ਪੰਚਾਇਤ ਆਪਣੇ ਪੱਧਰ 'ਤੇ ਕੰਮ ਕਰਦੀ ਆ, ਅਤੇ ਉਹ ਉਹਨਾਂ ਨੇ ਆਪਣਾ ਕਬਜ਼ਾ ਜਿਹੜਾ ਪੱਟੇਦਾਰਾਂ ਨੂੰ ਦਿੱਤਾ ਵੀ ਤਾਂ ਜੋ ਆਪਣੀ ਜਿਹੜੀ ਫਸਲ ਆ ਟਾਈਮ ਨਾਲ ਬੀਜ ਸਕਣ ਅਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਕੋਈ ਨੁਕਸਾਨ ਨਾ ਹੋ ਸਕੇ, ਕਿਉਂਕਿ ਉਹਨਾਂ ਨੇ ਮਹਿੰਗੇ ਭਾਅ 'ਤੇ ਜ਼ਮੀਨ ਜਿਹੜੀ ਠੇਕੇ ਉੱਪਰ ਲਈ ਆ।
ਜਿਵੇਂ ਆਂਦੇ ਨਾ ਸਾਨੂੰ ਕੋਈ ਨੋਟਿਸ ਨਹੀਂ ਭੇਜਿਆ ਗਿਆ, ਜਿਵੇਂ ਸਾਡੀ ਜ਼ਮੀਨ ਫਸਲ ਬੀਜੀ ਸੀ।
ਹਾਂਜੀ, ਨਹੀਂ, ਬਕਾਇਦਾ ਉਹਨਾਂ ਨੂੰ ਚਿੱਠੀਆਂ ਜਾਰੀ ਹੋਈਆਂ ਜੀ ਦਫ਼ਤਰ ਵੱਲੋਂ ਵੀ ਤੁਸੀਂ ਆਪਣੀ ਜਿਹੜੀ ਮੱਕੀ ਬੀਜੀ ਆ ਇਹਦੇ ਉੱਤੇ ਨਾ ਬੀਜੋ, ਕਿਉਂਕਿ ਤੁਸੀਂ ਬੋਲੀ ਤੋਂ ਬਗੈਰ ਕੋਈ ਨਹੀਂ ਐਸਾ ਕਦਮ ਉਠਾ ਸਕਦੇ।
ਨਹੀਂ, ਜਿਵੇਂ ਨੋਟਿਸ ਨਹੀਂ ਕੋਈ ਭੇਜਿਆ ਗਿਆ?
ਨਹੀਂ, ਚਿੱਠੀ ਗਈ ਹੈ, ਚਿੱਠੀ ਸਾਡਾ ਨੋਟਿਸ ਹੀ ਹੁੰਦਾ ਜੀ।
ਅੱਛਾ ਜੀ, ਠੀਕ ਹੈ।
ਉਹ ਤੋਂ ਇਲਾਵਾ ਜਿਹੜੀ ਆ ਪੰਚਾਇਤ ਨੇ ਵੀ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਆ।
ਜਿਵੇਂ ਦੇ ਸਾਡੇ ਕੋਲ ਪੈਸੇ ਵੀ ਜਮ੍ਹਾਂ ਕਰਵਾਏ 1,60,000।
ਨਹੀਂ, ਉਹ ਬਿਲਕੁਲ ਇਲੀਗਲ ਤੌਰ 'ਤੇ ਪੈਸੇ ਜਮ੍ਹਾਂ ਹੋਏ।
ਸੈਕਟਰੀ ਸਾਹਿਬ ਨੇ
ਅੱਜ ਹੀ ਸਾਡੇ ਮਾਣਯੋਗ DDPO ਸਾਹਿਬ ਆਏ ਸੀਗੇ ਅਤੇ ਉਹਨਾਂ ਨੇ ਉਹਨਾਂ ਦੀ ਗੱਲਬਾਤ ਸੁਣੀ ਆ, ਜਿਹਦੇ ਵਿੱਚ ਉਹਨਾਂ ਨੇ ਦੱਸ ਦਿੱਤਾ ਵੀ ਇਹ ਪੈਸੇ ਤੁਹਾਡੇ ਜਿਹੜੇ ਆ ਜਮ੍ਹਾਂ ਕਰਵਾਉਣੇ ਜਿਹੜੇ ਆ ਉਹ ਨਿਯਮਾਂ ਦੇ ਅਨੁਸਾਰ ਨਹੀਂ ਆ। ਉਹਨਾਂ ਨੇ ਇੱਕ ਐਪਲੀਕੇਸ਼ਨ ਦੇਣੀ ਹੁੰਦੀ ਆ DDPO ਸਾਹਿਬ ਨੂੰ ਜਾ ਕੇ, DDPO ਸਾਹਿਬ ਨੇ ਸਾਰੀ ਇਨਕੁਆਇਰੀ ਕਰਨੀ ਹੁੰਦੀ ਆ। ਫਰਦਰ ਫਿਰ ਅੱਗੇ ਉਹ ਡਿਸਾਈਡ ਕਰਦੇ ਆ ਵੀ ਇਹ ਇਹਨਾਂ ਦੇ ਪੈਸੇ ਜਮ੍ਹਾਂ ਹੋ ਸਕਦੇ ਆ ਕਿ ਨਹੀਂ ਹੋ ਸਕਦੇ। ਫਿਰ ਉਹ ਮਨਜ਼ੂਰੀ ਤੋਂ ਬਾਅਦ ਇੱਕ ਨਿਯਮ ਦੇ ਤਹਿਤ ਉਹ ਪੈਸੇ ਜਿਹੜੇ ਉਹ ਜਮ੍ਹਾਂ ਹੁੰਦੇ ਆ ਪੰਚਾਇਤ ਸਮਿਤੀ ਦੇ ਅਕਾਊਂਟ 'ਚ 20% ਵਾਧੇ ਦੇ ਹਿਸਾਬ ਦੇ ਨਾਲ। ਅਤੇ ਉਹ ਤੋਂ ਬਾਅਦ ਫਿਰ BDO ਸਾਹਿਬ ਜਿਹੜੇ ਆ ਉਹ ਅੱਗੇ ਡਿਸੀਜਨ DDPO ਸਾਹਿਬ ਲੈਂਦੇ ਆ ਵੀ ਇਹ ਬੋਲੀ ਆਪਾਂ ਦੁਬਾਰਾ ਕਰਵਾ ਸਕਦੇ ਆ ਜਾਂ ਨਹੀਂ ਕਰਵਾ ਸਕਦੇ। ਉਹ ਤੋਂ ਬਾਅਦ ਫਿਰ ਦੁਬਾਰਾ
ਜਿਵੇਂ ਕਹਿ ਰਹੇ ਨਾ ਤੁਹਾਡੇ ਵੱਲੋਂ ਭੇਜਿਆ ਗਿਆ WhatsApp ਰਾਹੀਂ ਨੰਬਰ ਸਾਰਿਆਂ।
ਨਹੀਂ ਜੀ, ਨਹੀਂ, ਉਹ ਇਹ ਕੁਛ ਦਿਨ ਪਹਿਲਾਂ ਆਫਿਸ ਦੇ ਵਿੱਚ ਆਏ ਸੀਗੇ। ਉਹਨਾਂ ਨੇ ਆਫਿਸ ਦੇ ਵਿੱਚ ਆਣ ਕੇ BDO ਸਾਹਿਬ ਨਾਲ ਸੰਪਰਕ ਕੀਤਾ ਵੀ ਅਸੀਂ ਜਿਹੜੀ ਆ ਇਹ ਬੋਲੀ ਵੱਧ ਦੇਣੀ ਚਾਹੁੰਦੇ ਆ, ਕਿਉਂਕਿ ਉਦੋਂ ਤੇ ਉਹ ਮੌਕੇ 'ਤੇ ਹਾਜ਼ਰ ਨਹੀਂ ਹੋਏ ਬੋਲੀ 'ਤੇ। ਉਹ BDO ਸਾਹਿਬ ਨੇ ਉਹਨਾਂ ਨੂੰ ਦੱਸਿਆ ਵੀ ਇੱਕ ਨਿਯਮ ਹੈ ਵੀ ਤੁਸੀਂ DDPO ਸਾਹਿਬ ਕੋਲ ਜਾਓ ਅਤੇ ਉਹਨਾਂ ਕੋਲ ਪ੍ਰਵਾਨਗੀ ਲਓ, ਉਹਨਾਂ ਨੂੰ ਰਿਟਰਨ 'ਚ ਦਿਓ ਅਤੇ ਤੁਸੀਂ ਆਪਣਾ 20% ਵਾਧਾ ਜਿਹੜਾ ਵਾ ਜਮ੍ਹਾਂ ਕਰਵਾ ਸਕਦੇ ਹੋ ਉਹਨਾਂ ਦੀ ਪ੍ਰਵਾਨਗੀ ਦੇ ਨਾਲ।
ਜਦ ਕਿ ਇਹਨਾਂ ਨੇ ਉੱਥੋਂ ਸਾਡੇ ਬੰਦਿਆਂ ਨਾਲ ਉਤਰਾ ਹੀ ਗੱਲ ਕਰਕੇ ਵੀ ਚਲੋ ਸਾਨੂੰ ਤੁਸੀਂ ਅਕਾਊਂਟ ਦੇ ਦਿਓ। ਈਵਨ ਕਿ ਮੇਰੇ ਨਾਲ ਵੀ ਇਹਨਾਂ ਗੱਲ ਕੀਤੀ ਵੀ ਸਾਨੂੰ ਪੰਚਾਇਤ ਸਮਿਤੀ ਦਾ ਅਕਾਊਂਟ ਲੈ ਜਾਓ, ਅਸੀਂ ਜਦੋਂ ਉੱਥੇ DDPO ਸਾਹਿਬ ਕੋਲ ਪ੍ਰਵਾਨਗੀ ਲਿਆਵਾਂਗੇ ਤੇ ਅਸੀਂ ਉਸ ਅਕਾਊਂਟ 'ਚ ਜਮ੍ਹਾਂ ਕਰਾ ਦਾਂਗੇ, ਨਾਲੇ ਸਾਡਾ ਜਿਹੜਾ 30% ਜਮ੍ਹਾਂ ਹੁੰਦਾ ਵਾ ਸਾਨੂੰ ਉਸ ਅਕਾਊਂਟ ਦੀ ਵੀ ਜਾਣਕਾਰੀ ਮਿਲ ਜੂਗੀ। ਤੇ ਜਦ ਕਿ ਉਹ ਇਹਨਾਂ ਕੋਈ ਪ੍ਰਵਾਨਗੀ ਨਹੀਂ ਲਈ। DDPO ਸਾਹਿਬ ਨੇ ਅੱਜ ਖੁਦ ਕਿਹਾ ਵੀ ਤੁਸੀਂ ਮੇਰੇ ਤੱਕ ਪਹੁੰਚੇ ਨਹੀਂ ਜ਼ਿਲ੍ਹਾ ਪੱਧਰ ਤੇ, ਤੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਪੈਸੇ ਜਮ੍ਹਾਂ ਕਰਵਾਤੇ ਆ, ਜਿਹੜੇ ਕਿ ਨਿਯਮਾਂ ਦੇ ਬਿਲਕੁਲ ਉਲਟ ਨੇ।
ਪੁਲੀ ਵਾਹੁਣ ਨੂੰ ਲੈ ਕੇ ਜਿਹੜੀ ਕੋਈ ਅੱਜ ਹੋਈ।
ਇਹ ਜੀ ਅੱਜ ਪਿੰਡ ਡੱਲੇਕੇ ਵਿਖੇ ਪੁੱਜੇ ਸੀ ਅਸੀਂ। ਉੱਥੇ ਜਿਹੜਾ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜਾ ਦੋ ਧਿਰਾਂ ਵਿੱਚ ਆਪਸੀ ਵਿਵਾਦ ਚੱਲ ਰਿਹਾ ਸੀ, ਜਿਹੜਾ ਉੱਥੇ ਮੌਕੇ ਤੇ ਪੁੱਜ ਕੇ ਦੋਵਾਂ ਧਿਰਾਂ ਵੱਲੋਂ ਜਿਹੜਾ ਵਾ ਆਪਣਾ ਆਪਣਾ ਉਸ ਪੰਚਾਇਤੀ ਜ਼ਮੀਨ ਤੇ ਹੱਕ ਜਿਹੜਾ ਜਤਾਇਆ ਜਾ ਰਿਹਾ ਸੀ। ਉੱਥੇ ਜਿਹੜਾ ਵਾ ਮੁਤਾਬਕ ਮੌਕੇ ਦੇ ਤੇ ਕਾਗਜ਼ਾਂ ਦੀ ਪੜਤਾਲ ਅਨੁਸਾਰ ਜਿਹੜਾ ਵਾ ਉੱਥੇ ਦੋਵਾਂ ਧਿਰਾਂ ਨੂੰ ਜਿਹੜਾ ਵਾ ਪੈਲੀ ਦੇ ਵਿੱਚ ਵੜਨ ਲਈ BDPO ਦੇ ਨਾਲ ਗੱਲ ਕਰਕੇ ਅਗਲੇ 2 ਦਿਨ ਦਾ ਸਮਾਂ ਦਿੱਤਾ ਗਿਆ ਤੇ ਉੱਥੇ ਜਿਹੜਾ ਵਾ ਮਤਲਬ ਕਿ ਰੋਕ ਦਿੱਤਾ ਗਿਆ ਵਾ। ਜਿਹੜੇ ਵੀ ਮਾਲਕੀ ਦੇ ਕਾਗਜ਼ ਤੇ ਜਿਹੜੇ ਮਾਲਕ ਜਗ੍ਹਾ ਦੇ ਮਾਲਕੀ ਦੇ ਕਾਗਜ਼ ਤੇ ਪੰਚਾਇਤੀ ਵਿਭਾਗ ਦੇ ਜਿਹੜੇ ਵੀ ਡਾਕੂਮੈਂਟ ਦੇ ਮੁਤਾਬਕ ਜਿਹੜਾ ਵੀ ਕੋਈ ਅਸਲ ਮਾਲਕ ਹੋਵੇਗਾ, ਉਹਦੇ ਜਿਹੜੇ ਮੁਤਾਬਕ ਜਿਹੜੀ ਇਹ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।